ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ, ਤੁਸੀਂ ਦੇਖ ਰਹੇ ਹੋ KL FAST NEWS. ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਪਿੰਡ ਸੂਰਤੀਆ ਦੇ ਨੇੜੇ ਭਾਖੜਾ ਬ੍ਰਾਂਚ ਦੀਆਂ। ਇਸ ਵੇਲੇ ਦੀ ਸੂਚਨਾ ਹੈ ਕਿ ਭਾਖੜਾ ਬ੍ਰਾਂਚ ਲੀਕੇਜ ਹੋ ਗਈ ਹੈ। ਭਾਖੜਾ ਬ੍ਰਾਂਚ ਦਾ ਜਿਹੜਾ ਸੂਰਤੀਆ ਦੇ ਨੇੜੇ ਬੈੱਡ ਲੀਕੇਜ ਹੋਣ ਨਾਲ ਪਾਣੀ ਹੈ ਵਹਾਅ ਕਾਫੀ ਵੱਧ ਰਿਹਾ, ਹੌਲੀ ਹੌਲੀ ਵੱਡਾ ਪਾੜ ਹੋ ਸਕਦਾ ਹੈ ਔਰ ਨੇੜੇ ਤੇੜੇ ਦੇ ਪਿੰਡਾਂ ਤੱਕ ਪਹੁੰਚ ਕੇ ਵੱਡਾ ਨੁਕਸਾਨ ਕਰ ਸਕਦਾ ਹੈ। ਤੁਹਾਨੂੰ ਇੱਕ ਵਾਰ ਫੇਰ ਦੱਸ ਦਈਏ ਕਿ ਪਿੰਡ ਸੂਰਤੀਆ ਦੇ ਨੇੜੇ ਦੋ ਲੱਖ ਚਾਲੀ ਹਜ਼ਾਰ ਬੁਰਜੀ ਦੇ ਨੇੜੇ ਹੈ ਜਿਹੜੀ ਇਹ ਲੀਕੇਜ ਹੋਈ ਆ ਔਰ ਲੀਕੇਜ ਪਾਣੀ ਦਾ ਵਹਾਅ ਤੇਜ਼ ਹੈ ਔਰ ਲੀਕੇਜ ਹੌਲੀ ਹੌਲੀ ਵੱਧਦੀ ਜਾ ਰਹੀ ਹੈ। ਪਿੰਡ ਜੋੜਕੀਆਂ ਤੇ ਬਾਂਦਰਾਂ ਵਾਲੀ ਪੰਜਾਬ ਵਾਲੀ ਸਾਈਡ ਹੈ ਜਿਹੜੀ ਇਹ ਲੀਕੇਜ ਹੋਈ ਹੈ ਔਰ ਹੌਲੀ ਹੌਲੀ ਇਹ ਪਾਣੀ ਦਾ ਲੀਕੇਜ ਜਿਹੜਾ ਵੱਧਦਾ ਜਾ ਰਿਹਾ। ਪਾੜ ਵਧਣ ਨਾਲ ਜਿੱਥੇ ਫਸਲਾਂ ਦਾ ਵੱਡਾ ਨੁਕਸਾਨ ਹੋ ਸਕਦਾ, ਉੱਥੇ ਹੀ ਇਹ ਪਾਣੀ ਪਿੰਡਾਂ ਦੇ ਵਿੱਚ ਵੀ ਜਾਣ ਦਾ ਡਰ ਬਣਿਆ ਹੋਇਆ। ਤੁਹਾਨੂੰ ਫੇਰ ਦੱਸ ਦਈਏ ਕਿ ਇਹ ਲੀਕੇਜ ਭਾਖੜਾ ਬ੍ਰਾਂਚ 'ਚ ਹੋ ਗਈ ਹੈ, ਵੱਡੀ ਨਹਿਰ ਭਾਖੜਾ ਬ੍ਰਾਂਚ, ਔਰ ਕਾਫੀ ਪਾਣੀ ਹੈ ਜਿਹੜਾ ਨਹਿਰ ਦੇ ਵਿੱਚ, ਇਸ ਦਾ ਤੇਜ਼ ਵਹਾਅ ਕਰਕੇ ਹੌਲੀ ਹੌਲੀ ਇਹ ਪਾੜ ਵੱਧਦਾ ਜਾ ਰਿਹਾ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਜਿਸ ਤਰ੍ਹਾਂ ਪਾਣੀ ਦਾ ਵਹਾਅ ਤੇਜ਼ ਹੋ ਰਿਹਾ ਹੈ, ਹੋ ਸਕਦਾ ਥੋੜ੍ਹੇ ਸਮੇਂ ਬਾਅਦ ਹੀ ਵੱਡਾ ਪਾੜ ਹੋ ਸਕਦਾ, ਕਿਉਂਕਿ ਰਾਤ ਦਾ ਸਮਾਂ ਹੋਣ ਕਰਕੇ ਇਸ ਨੂੰ ਬੰਦ ਕਰਨ ਦੇ ਵੀ ਕੋਈ ਹਜੇ ਤੱਕ ਪ੍ਰਬੰਧ ਨਹੀਂ ਕੀਤੇ ਜਾ ਰਹੇ ਅਤੇ ਜੇ ਪਾਣੀ ਦਾ ਵਹਾਅ ਇਸੇ ਤਰ੍ਹਾਂ ਹੀ ਜ਼ਿਆਦਾ ਰਿਹਾ ਤਾਂ ਵੱਡਾ ਨੁਕਸਾਨ ਹੈ ਜਿਹੜਾ ਪੰਜਾਬ ਵਾਲੀ ਸਾਈਡ ਪਿੰਡਾਂ ਨੂੰ ਹੋ ਸਕਦਾ। ਜੋੜਕੀਆਂ ਅਤੇ ਬਾਂਦਰਾਂ ਵਾਲੀ ਸਾਈਡ ਹੈ ਜਿਹੜੇ ਖੇਤਾਂ ਦੇ ਵਿੱਚ ਇਹ ਲੀਕੇਜ ਹੋਈ ਹੈ ਦੋ ਲੱਖ ਚਾਲੀ ਹਜ਼ਾਰ ਬੁਰਜੀ ਦੇ ਨੇੜੇ। ਇਹ ਜ਼ਿਆਦਾ ਪਾੜ ਵਧਣ ਨਾਲ ਜਿੱਥੇ ਫਸਲਾਂ ਨੂੰ ਨੁਕਸਾਨ ਹੋ ਸਕਦਾ, ਉੱਥੇ ਹੀ ਪਿੰਡਾਂ ਤੱਕ ਵੀ ਪਾਣੀ ਪਹੁੰਚ ਕੇ ਪਿੰਡਾਂ ਦਾ ਵੀ ਵੱਡਾ ਨੁਕਸਾਨ ਹੋ ਸਕਦਾ।
ਪਿੰਡ ਸੂਰਤੀਆ, ਜ਼ਿਲ੍ਹਾ ਸਰਸਾ, ਹਰਿਆਣਾ, ਤਲਵੰਡੀ ਵਾਲੀ ਸਾਈਡ ਬਾਈ ਨਹਿਰ ਟੁੱਟ ਗਈ ਹੈ। ਥੱਲੋਂ ਦੀ ਕਿਤੋਂ ਦੀ ਆ ਬੈੱਡ ਵਹਿ ਗਿਆ, ਪਾਣੀ ਨਿਕਲ ਰਿਹਾ। ਇੱਥੇ ਕੋਈ ਮੋਘਾ ਨਹੀਂ, ਕੁਛ ਨਹੀਂ, ਆਪਦੀ ਆਪ ਹੀ ਥੱਲੋਂ ਪਾਣੀ ਚੱਲ ਪਿਆ। ਆ ਵੇਖੋ ਜੀ, ਇਹਨੇ ਪਾਣੀ ਨੇ ਬਹੁਤ ਹੀ ਵਧਣਾ ਤੇ ਪੂਰੇ ਲੈਵਲ ਤੇ ਫੁੱਲ ਡੱਟੀ ਨਹਿਰ ਜਾ ਰਹੀ ਹੈ ਤੇ ਵੇਖੋ ਜੀ ਕਿੰਨੇ ਕੁ ਪਿੰਡਾਂ ਦਾ ਨੁਕਸਾਨ ਹੋ ਸਕਦਾ ਹੈ।